ਲੰਘੀ ਹੋਈ ਉਮਰ ਨਾਲ ਜਜ਼ਬਿਆਂ ਤੇ ਤਜਰਬਿਆਂ ਦੋਹਾਂ ਦਾ ਪਤਾ ਲੱਗਦਾ ਏ। ਕਰੋੜਾਂ ਦੁੱਖ ਸਾਡੇ ਸੀਨੇ ਦੇ ਵਿੱਚ ਤੁਰੇ ਫਿਰਦੇ ਨੇ, ਦੱਸਦੇ ਨਹੀਂ, ਪਰ ਨਮ ਅੱਖਾਂ ਬਹੁਤ ਕੁਝ ਬਿਆਨ ਕਰ ਦਿੰਦੀਆਂ ਨੇ। ਸੋ ਉਹ ਇਹ ਗੱਲ ਸੀਗੀ ਜੀ ਬਜ਼ੁਰਗਾਂ ਲਈ, ਸਾਡਿਆਂ ਲਈ। ਤੇ ਇਸੇ ਗੱਲ ਦੀ ਸ਼ੁਰੂਆਤ ਨਾਲ ਆਪਾਂ ਅੱਜ ਦਾ ਵਲੌਗ ਹੈ ਜਿਹੜਾ ਸਟਾਰਟ ਕਰਦੇ ਹਾਂ। ਸਵੇਰ ਮਾਰਨਿੰਗ ਦਾ ਟਾਈਮ ਸੀਗਾ ਜੀ ਤੇ ਆਪਾਂ ਕੱਪੜੇ ਵਗੈਰਾ ਵਾਸ਼ ਕਰਤੇ ਸੀਗੇ, ਕਿਉਂਕਿ ਕੱਲ੍ਹ ਮੀਂਹ ਜ਼ਿਆਦਾ ਸੀਗਾ ਤੇ ਤਾਂ ਕਰਕੇ ਕੱਪੜੇ ਆਪਣੇ ਤੋਂ ਵਾਸ਼ ਨਹੀਂ ਹੋਏ। ਤੇ ਇੱਧਰ ਆਪਣੀ ਚਾਹ ਪਾਈ ਪਈ ਸੀਗੀ ਤੇ ਛੋਟੇ ਸਾਹਿਬ ਜਾਣਗੇ ਸਕੂਲ, ਇਹਨਾਂ ਲਈ ਅੱਜ ਸਿੰਪਲ ਕੱਪੜੇ ਹੀ ਕੱਢੇ ਨੇਗੇ ਜੀ, ਕਿਉਂਕਿ ਮੀਂਹ ਦੇ ਕਾਰਨ ਕੱਲ੍ਹ ਆਪਣੇ ਤੋਂ ਕੱਪੜੇ ਵਾਸ਼ ਨਹੀਂ ਹੋਏ ਸੀਗੇ। ਤੇ ਇੱਧਰ ਦੇਖੋ ਹਜੇ ਵੀ ਬਾਰਿਸ਼ ਵਾਲਾ ਮੌਸਮ ਜਿਹੜਾ ਬਣਿਆ ਪਿਆ ਸੀਗਾ ਤੇ ਕਾਫੀ ਜ਼ਿਆਦਾ ਆਪਣੇ ਕੂੜਾ ਕਰਕਟ ਫੈਲਿਆ ਪਿਆ ਸੀਗਾ। ਤੇ ਇੱਧਰ ਆਪਾਂ ਖਾਣਾ ਵਗੈਰਾ ਖਾ ਲਿਆ ਸੀਗਾ ਤੇ ਇਸ ਤੋਂ ਬਾਅਦ ਕਰਤੀਆਂ ਸੀਗੀਆਂ ਸਫਾਈਆਂ ਸਟਾਰਟ। ਅੱਜ ਆਪਾਂ ਸੀਗੀਆਂ ਜੀ ਵੇਲਾਂ ਕੱਟਤੀਆਂ ਸੀਗੀਆਂ ਜਿਹੜੀਆਂ ਆਪਣੇ ਘਰ ਤੋਰੀਆਂ ਦੀਆਂ ਲੱਗੀਆਂ ਹੋਈਆਂ ਸੀਗੀਆਂ, ਕਿਉਂਕਿ ਪਤਾ ਨਹੀਂ ਕੀ ਗੱਲ ਸੀ ਜੀ, ਹੁਣ ਵੀ ਤੋਰੀਆਂ ਸੀਗੀਆਂ ਨਾ ਲੱਗਣੋਂ ਹਟ ਗਈਆਂ ਸੀਗੀਆਂ ਤੇ ਕਾਫੀ ਜ਼ਿਆਦਾ ਨਾ ਹੁਮਸ ਜੀ ਹੋ ਗਈ ਸੀਗੀ ਇੱਕ ਤਰ੍ਹਾਂ ਦੀ। ਤੇ ਇਹਨਾਂ ਨੇ ਦੂਸਰੇ ਬੂਟਿਆਂ ਨੂੰ ਵੀ ਢੱਕ ਲਿਆ ਸੀ। ਇੱਧਰ ਆਪਣੇ ਹਬੀਬੀਐਸ ਦਾ ਬੂਟਾ ਸੀਗਾ ਜੀ, ਉਹ ਵੀ ਬਿਲਕੁਲ ਖਤਮ ਕਰਤਾ ਸੀਗਾ। ਤੇ ਇੱਧਰ ਮੈਨੂੰ ਅੱਜ ਰੈੱਡ ਮਿਰਚਾਂ ਦਿਸ ਗਈਆਂ ਸੀਗੀਆਂ, ਆਪਾਂ ਉਹ ਤੋੜ ਲਾਂਗੇ। ਤੇ ਇਸ ਕਰਕੇ ਅੱਜ ਸਭ ਘਰ ਸੀਗੇ ਤੇ ਮੈਂ ਸੋਚਿਆ ਵੀ ਕਿਉਂ ਨਾ ਇਹਨਾਂ ਦੀ ਹੈਲਪ ਲਈ ਜਾਵੇ। ਤੇ ਇਸ ਬੱਚੇ ਤੁਰੇ ਫਿਰਦੇ ਨੇਗੇ ਜੀ, ਕਿਉਂਕਿ ਕੋਲੇ ਹੁੰਦੇ ਨੇਗੇ ਹੈ ਨਾ, ਤੇ ਫਿਰ ਆਏ ਨਹੀਂ ਪਤਾ ਕਈ ਵਾਰੀ ਕੋਈ ਜਾਨਵਰ ਬਾਹਰੋਂ ਆ ਕੇ ਵੀ ਮਿੱਟੀ ਦੇ ਵਿੱਚ ਲੁਕ ਜਾਂਦਾ ਗਾ ਜਾਂ ਕਿਵੇਂ, ਫਿਰ ਨਿਗਾਹ ਨਹੀਂ ਰਹਿੰਦੀ ਹੈਗੀ ਗੀ, ਤਾਂ ਕਰਕੇ ਥੋੜ੍ਹਾ ਡਰ ਲੱਗਦਾ ਸੀਗਾ। ਤੇ ਸੋਚਿਆ ਜਿਹੜੀਆਂ ਐਕਸਟਰਾ ਵੇਲਾਂ ਨੇਗੇ ਉਹਨਾਂ ਨੂੰ ਉਹਨਾਂ ਦੀ ਕਟਿੰਗ ਕਰ ਦਿੰਦੇ ਹੈਗੇ। ਤੇ ਤਾਂ ਕਰਕੇ ਗਰਮੀ ਬਹੁਤ ਜ਼ਿਆਦਾ ਹੋ ਗਈ ਸੀਗੀ, ਮੀਂਹ ਦੇ ਬਾਅਦ ਕਾਫੀ ਜ਼ਿਆਦਾ ਗਰਮੀ ਹੋ ਗਈ ਸੀਗੀ। ਤੇ ਸਵਾਗਤ ਹੈ ਜੀ ਤੁਹਾਡਾ ਸਾਡੇ ਵਲੌਗ ਦੇ ਵਿੱਚ ਤੇ ਜੁੜੇ ਰਹੋ ਐਂਡ ਤੱਕ ਸਾਡੇ ਵਲੌਗ ਦੇ ਨਾਲ। ਤੇ ਜਿਹੜੇ ਮੇਰੇ ਭੈਣ ਭਰਾ ਨਵੇਂ ਨੇ ਤਾਂ ਪਲੀਜ਼ ਚੈਨਲ ਨੂੰ ਜਰੂਰ ਕਰ ਲਿਓ ਜੀ ਸਬਸਕ੍ਰਾਈਬ, ਤੇ ਤਾਂ ਜੋ ਤੁਹਾਡੇ ਕੋਲ ਸਾਡੀਆਂ ਵੀਡੀਓ ਦੀ ਨਵੀਂ ਨਵੀਂ ਨੋਟੀਫਿਕੇਸ਼ਨ ਹੈ ਜਿਹੜੀ ਪਹੁੰਚ ਸਕੇ। ਤੇ ਇੱਧਰ ਦੇਖੋ ਇਹ ਸੀਗਾ ਜੀ ਆਪਣਾ ਨਿੰਬੂਆਂ ਦਾ ਬੂਟਾ ਸੀਗਾ ਤੇ ਇਹ ਵੀ ਬਿਲਕੁਲ ਵਿਚਾਰਾ ਨਾ ਲੁੱਕ ਗਿਆ ਸੀਗਾ ਤੇ ਇਹਨੂੰ ਬਿਲਕੁਲ ਧੁੱਪ ਜਾਂ ਕੋਈ ਪਾਣੀ ਵਗੈਰਾ ਨਹੀਂ ਇੰਨਾ ਪਹੁੰਚਦਾ ਸੀਗਾ ਇਹਦੇ ਕੋਲੇ। ਤੇ ਇੱਧਰ ਦੇਖੋ ਨਿੰਬੂ ਸੀਗੇ ਜਿਹੜੇ ਨਿੱਕੇ ਨਿੱਕੇ ਹੀ ਪੀਲੇ ਹੋ ਗਏ ਸੀਗੇ ਤੇ ਹੁਣ ਇਹਨੂੰ ਵਧੀਆ ਫਰੈਸ਼ ਧੁੱਪ ਵੀ ਲੱਗੂਗੀ ਤੇ ਪਾਣੀ ਵੀ ਪਹੁੰਚੂਗਾ ਇਹਦੇ ਕੋਲੇ, ਕਿਉਂਕਿ ਬੱਲਾਂ ਨੇ ਉੱਪਰੋਂ ਨਾ ਸਾਰਾ ਕੁਝ ਢੱਕ ਰੱਖਿਆ ਸੀਗਾ। ਅਨਾਰਾਂ ਦਾ ਬੂਟਾ ਸੀਗਾ ਆਪਣਾ, ਉਹਨੂੰ ਵੀ ਢੱਕ ਲਿਆ ਸੀਗਾ ਇੱਕਦਮ। ਤੇ ਇੱਧਰ ਆਪਣੇ ਅਮਰੂਦ ਆ ਜਿਹੜੇ ਹੁਣ ਦਿਖਣ ਲੱਗੇ ਨੇਗੇ, ਅਮਰੂਦ ਆਗੇ ਆਪਣੇ ਲੱਗੇ ਹੋਏ ਨੇਗੇ ਤੇ ਵਧੀਆ ਹੁਣ ਧੁੱਪ ਪਊਗੀ ਤਾਂ ਇਹ ਜਲਦੀ ਪੱਕਣਗੇ। ਤੇ ਇੱਧਰ ਆਪਣੀ ਹਲਦੀ ਸੀਗੀ ਜੀ, ਇਹ ਵੀ ਬਿਲਕੁਲ ਵੀ ਢਕੀ ਹੋਈ ਸੀਗੀ। ਇਸ ਤੋਂ ਬਾਅਦ ਆ ਗਏ ਸੀਗੇ ਆਪਾਂ ਰੂਮ ਦੇ ਵਿੱਚ ਤੇ ਆਪਣੇ ਪਏ ਸੀਗੇ ਜੀ ਹਜੇ ਬਿਸਤਰੇ ਵਗੈਰਾ ਇਕੱਠੇ ਕਰਨ ਵਾਲੇ, ਉਹ ਇਕੱਠੇ ਕਰ ਲਾਂਗੇ। ਤੇ ਇਸ ਤੋਂ ਬਾਅਦ ਮੈਂ ਭਿਓਈ ਹੋਈ ਸੀਗੀ ਜੀ ਮਹਿੰਦੀ, ਤੇ ਇਹਦੇ ਵਿੱਚ ਆਪਾਂ ਬਹੁਤ ਸਾਰੀਆਂ ਚੀਜ਼ਾਂ ਨੂੰ ਮਿਕਸ ਕਰਕੇ ਭਿਓਇਆ ਹੋਇਆ ਸੀਗਾ, ਹੇਅਰ ਵਾਸਤੇ ਬਹੁਤ ਵਧੀਆ ਰਹਿੰਦੀ ਹੈ। ਤੇ ਇੱਧਰ ਆਪਾਂ ਕੱਪੜੇ ਤੈਅ ਕਰ ਦਾਂਗੇ ਤੇ ਮਹਿੰਦੀ ਲਗਾ ਲੂੰਗੀ ਜੀ ਮੈਂ ਪਹਿਲਾਂ ਹੇਅਰ ਦੇ ਵਿੱਚ, ਤੇ ਕਿਉਂਕਿ ਇਹਦੇ ਨਾਲ ਇੱਕ ਸ਼ਾਈਨ ਆ ਜਾਂਦੀ ਹੈ ਹੇਅਰ ਦੇ ਉੱਤੇ ਤੇ ਵਾਲ ਨਾ ਸਟਰੋਂਗ ਹੋ ਜਾਂਦੇ ਨੇਗੇ। ਤੇ ਪੌਣੇ ਬਾਰਾਂ ਦੇ ਕਰੀਬ ਟਾਈਮ ਹੋ ਗਿਆ ਸੀਗਾ ਤੇ ਆਪਾਂ ਕੱਪੜੇ ਵਗੈਰਾ ਧੋਤੇ ਸੀਗੇ ਤੇ ਹੁਣ ਆਪਾਂ ਕਰ ਦਾਂਗੇ ਇਹਨਾਂ ਦੀ ਤੈਅ, ਕਿਉਂਕਿ ਜਿੰਨੇ ਧੋਣੇ ਆ ਜੀ ਕੱਪੜੇ ਉਨੇ ਹੀ ਤੈਅ ਜ਼ਰੂਰੀ ਹੋ ਜਾਂਦੀ ਹੈਗੀ, ਸੰਭਾਲ ਦਾਂਗੇ। ਤੇ ਇੱਧਰ ਸਾਫ ਸੀਗੇ ਪੱਖਿਆਂ ਦੇ ਫਾਰ ਆ ਜਿਹੜੇ ਉਹ ਵਾਸ਼ ਕਰੀ ਜਾਂਦੇ ਸੀਗੇ, ਹੋਰ ਆ ਗਏ ਸੀ ਪੱਖੇ। ਤੇ ਇਸ ਤੋਂ ਬਾਅਦ ਜਿਹੜਾ ਮੀਂਹ ਆ ਕਾਫੀ ਜ਼ਿਆਦਾ ਦੁਬਾਰਾ ਤੋਂ ਫੇਰ ਓਨਾ ਹੀ ਵੱਧ ਗਿਆ ਸੀਗਾ ਤੇ ਪੂਰਾ ਘੁੱਪ ਹਨੇਰ ਹੋ ਗਿਆ ਸੀਗਾ, ਸਾਢੇ ਪੰਜ ਦੇ ਕਰੀਬ ਇੰਨਾ ਜ਼ਿਆਦਾ ਹਨੇਰਾ ਹੋ ਗਿਆ ਸੀਗਾ।
ਤੇ ਬਹੁਤ ਜ਼ਿਆਦਾ ਬਾਰਿਸ਼ ਸੀਗੀ, ਦੁਬਾਰੇ ਆਉਣ ਲੱਗ ਗਈ ਸੀ। ਬਠਿੰਡੇ ਏਰੀਏ ਦੇ ਵਿੱਚ ਤਾਂ ਕਾਫੀ ਜ਼ਿਆਦਾ ਬਾਰਿਸ਼ ਸੀਗੀ। ਤੇ ਦੇਖੋ ਤੁਸੀਂ, ਪਾਣੀ ਜਿਹੜਾ ਆਪਣੇ ਸਾਰੇ ਫਰਸ਼ ਦੇ ਉੱਪਰ ਐਵੇਂ ਤੈਰ ਰਿਹਾ ਸੀਗਾ ਤੇ ਇਹਦੇ ਨਾਲ ਮਿੱਟੀ ਮੁੱਟੀ ਬਹੁਤ ਆ ਜਾਂਦੀ ਹੈਗੀ। ਤੇ ਲਓ ਜੀ, ਇੱਧਰ ਛੋਟੇ ਸਾਹਿਬ ਆ ਗਏ ਸੀਗੇ ਸਕੂਲੋਂ, ਸਕੂਲੋਂ ਆ ਗਏ ਸੀਗੇ ਇਹ। ਤੇ ਇੱਧਰ ਦਿਖਾਉਂਦੇ ਆਪਣੀ ਡੱਬੀ, ਇਹਨੂੰ ਮੈਂ ਅੱਜ ਅਮਰੂਦ ਕੱਟ ਕੇ ਦਿੱਤੇ ਸੀਗੇ, ਫਿਨਿਸ਼ ਕੀਤੇ ਹੈ ਕਿ ਨਾ। ਤੇ ਲਓ ਜੀ, ਖਾ ਆਇਆ ਸੀਗਾ ਆਪਣੇ ਸਾਰੇ ਅਮਰੂਦ। ਤੇ ਇਸ ਤੋਂ ਬਾਅਦ ਜੀ ਮੈਂ ਬਣਾ ਲਈ ਸੀਗੀ ਚਾਹ, ਤੇ ਚਾਹ ਬਣਾ ਲਈ ਸੀਗੀ ਆਪਾਂ, ਤੇ ਨਾਲ ਚਾਹ ਦੇ ਬਣਾਈਆਂ ਸੀਗੀਆਂ ਜੀ ਆਪਾਂ ਸੇਵੀਆਂ ਦੁੱਧ ਵਾਲੀਆਂ। ਤੇ ਕਿਉਂਕਿ ਠੰਡ ਜੀ ਸੀਗੀ ਤੇ ਮੈਂ ਕਿਹਾ ਚਲੋ ਅੱਜ ਸੇਵੀਆਂ ਬਣਾ ਲੈਂਦੇ ਹੈਗੇ, ਤੇ ਦੁੱਧ ਕਾਫੀ ਪਿਆ ਸੀਗਾ, ਤਾਂ ਕਰਕੇ ਜੀ ਮੈਨੂੰ ਐ ਸੀਗਾ ਵੱਡੇ ਸਾਹਿਬ ਵੀ ਖਾ ਲੈਣਗੇ। ਤੇ ਆਪਾਂ ਇਹ ਬਣਾਉਣੇ ਹੁੰਦੇ ਆ ਜੀ, ਮੈਂ ਕਸਟਰਡ ਵਾਲੀਆਂ ਸੇਵੀਆਂ ਬਣਾ ਕੇ ਵੱਧ ਖੁਸ਼ ਆਂਗੀ, ਕਿਉਂਕਿ ਉਹ ਵਧੀਆ ਟੇਸਟ ਟੇਸਟੀ ਬਣਦੀਆਂ ਨੇ, ਫਲੇਵਰ ਵੀ ਬਹੁਤ ਵਧੀਆ ਆਉਂਦਾ ਗਾ ਉਹਨਾਂ ਦਾ। ਤੇ ਬਾਕੀ ਸਾਡੀ ਵੀਡੀਓ ਕਿਵੇਂ ਲੱਗਦੀ ਹੁੰਦੀ ਹੈ ਜੀ, ਪਲੀਜ਼ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਆ ਕਰੋ, ਤੇ ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਪਲੀਜ਼ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਤੇ ਇਸ ਤੋਂ ਬਾਅਦ ਦਿਖਾਉਂਦੇ ਹਾਂ ਤੁਹਾਨੂੰ ਮੀਂਹ ਤੋਂ ਬਾਅਦ ਦਾ ਮੌਸਮ। ਦੇਖੋ, ਬਹੁਤ ਸੋਹਣਾ ਹੋ ਗਿਆ ਸੀਗਾ ਤੇ ਠੰਡੀ ਠੰਡੀ ਹਵਾ ਸੀਗੀ, ਉਹ ਚੱਲੀ ਜਾਂਦੀ ਸੀਗੀ। ਤੇ ਇੱਧਰ ਦੀਵਾਰ ਤੋਂ ਆਪਾਂ ਜਿਹੜੇ ਰਹਿ ਗਏ ਸੀਗੇ ਜੀ ਕੱਪੜੇ, ਆਪਾਂ ਉਹ ਧੋਤੇ ਸੀਗੇ, ਉਹ ਲਾਹ ਲਾਂਗੇ ਤਾਰ ਤੋਂ। ਤੇ ਇਸ ਤਰ੍ਹਾਂ ਦਾ ਜਿਹੜਾ ਵੈਦਰ ਆ ਉਹ ਹੋ ਗਿਆ ਸੀਗਾ। ਤੇ ਇਹਦੇ ਨਾਲ ਨਾ ਫਰਸ਼ ਬਹੁਤ ਜ਼ਿਆਦਾ ਗੰਦੀ ਹੋ ਜਾਂਦੀ ਹੈਗੀ ਮੀਂਹ ਆਉਣ ਨਾਲ, ਕਿਉਂਕਿ ਥੋੜ੍ਹੀ ਜਿਹੀ ਨਾ ਹਰੇਵਾਈ ਜਿਹੀ ਹੋ ਜਾਂਦੀ ਹੈ ਇਹਦੇ ਉੱਪਰ। ਤੇ ਬਹੁ ਕਦੇ ਮੀਂਹ ਆ ਜਾਂਦਾ ਸੀ, ਕਦੇ ਹਟ ਜਾਂਦਾ ਸੀਗਾ, ਐਵੇਂ ਹੋ ਰਿਹਾ ਸੀਗਾ। ਤੇ ਇਸ ਤੋਂ ਬਾਅਦ ਟਾਈਮ ਸੀਗਾ ਜੀ ਜਿਹੜਾ ਸਾਢੇ ਚਾਰ ਦੇ ਕਰੀਬ ਹੋ ਗਏ ਸੀਗੇ। ਤੇ ਇੱਧਰ ਛੋਟੇ ਸਾਹਿਬ ਦੇਖ ਰਹੇ ਸੀਗੇ ਆਪਣਾ ਟੀ ਵੀ, ਬਸ ਇਹਦੇ ਇਹ ਕਾਰਟੂਨ ਫੇਵਰੇਟ ਨੇਗੇ। ਤੇ ਕਦੇ ਮੀਂਹ ਆਈ ਜਾਂਦਾ ਸੀ, ਕਦੇ ਹਟ ਜਾਂਦਾ ਸੀਗਾ, ਬਸ ਇੱਦਾਂ ਦਾ ਮੌਸਮ ਆ ਜਿਹੜਾ ਚੱਲੀ ਜਾਂਦਾ ਸੀਗਾ ਜੀ। ਕਦੇ ਧੁੱਪ ਨਿਕਲ ਜਾਂਦੀ ਸੀ, ਕਦੇ ਕਿਵੇਂ ਹੋ ਜਾਂਦਾ ਸੀਗਾ। ਤੇ ਲਓ ਜੀ, ਆਪਾਂ ਕੱਟ ਲਈ ਸੀਗੀ ਸਬਜ਼ੀ, ਤੇ ਅੱਜ ਆਪਾਂ ਬਣਾਵਾਂਗੇ ਬੈਂਗਣੀ ਆਲੂ ਦੀ ਸਬਜ਼ੀ, ਤੇ ਦਿਖਾਉਂਦੇ ਹਾਂ ਤੁਹਾਨੂੰ ਰੈਸਪੀ। ਤੇ ਇੱਧਰ ਆਪਾਂ ਤੇਲ ਦੇ ਵਿੱਚ ਸੀਗੇ ਪਿਆਜ਼ ਵਗੈਰਾ ਸਾਰੇ ਭੁੰਨ ਲਏ ਸੀ, ਹਰੀ ਮਿਰਚ ਤੇ ਟਮਾਟਰ ਵਗੈਰਾ ਪਾ ਕੇ ਜੀ। ਤੇ ਇਸ ਤੋਂ ਬਾਅਦ ਇਹਦੇ ਵਿੱਚ ਪਾ ਦਾਂਗੇ ਜੀ ਆਪਾਂ ਆਲੂ, ਕਿਉਂਕਿ ਆਲੂ ਥੋੜ੍ਹੇ ਜਿਹੇ ਹਾਰਡ ਹੁੰਦੇ ਨੇਗੇ, ਸਖਤ ਹੁੰਦੇ ਨੇਗੇ, ਤੇ ਇਹਨਾਂ ਨੂੰ ਭੁੱਜਣ ਲਈ ਥੋੜ੍ਹਾ ਜਿਹਾ ਵਕਤ ਚਾਹੀਦਾ ਗਾ। ਤੇ ਤਾਂ ਕਰਕੇ ਇਹਨਾਂ ਨੂੰ ਦੋ ਕੁ ਮਿੰਟ ਆਪਾਂ ਪਹਿਲਾਂ ਪਾਤਾ ਸੀ ਕੜਾਹੀ ਦੇ ਵਿੱਚ, ਤੇ ਹੁਣ ਇਹ ਥੋੜ੍ਹੇ ਜਿਹੇ ਭੁੱਜ ਜਾਣਗੇ। ਤੇ ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਬੈਂਗਣੀ ਪਾ ਦਾਂਗੇ। ਬੈਂਗਣੀ ਨੂੰ ਮੈਂ ਸਿਰਫ ਲੰਬੇ ਪੀਸ ਹੀ ਕੱਟੇ ਸੀਗੇ। ਤੇ ਦੇਖੋ ਜੀ, ਕਾਫੀ ਟਾਈਮ ਦੇ ਬਾਅਦ ਬਣਾਈ ਅਸੀਂ ਇਹ ਸਬਜ਼ੀ। ਪਹਿਲਾਂ ਆਪਣੇ ਨਾ ਬੈਂਗਣੀ ਦੇ ਬੂਟੇ ਲੱਗੇ ਹੁੰਦੇ ਸੀਗੇ, ਬਟ ਨਾ ਉਹ ਥੋੜ੍ਹੇ ਜਿਹੇ ਜ਼ਿਆਦਾ ਫੈਲ ਜਾਂਦੇ ਨੇਗੇ, ਇਸ ਬਾਰੇ ਅਸੀਂ ਲਗਾਏ ਨਹੀਂ ਸੀਗੇ, ਤੇ ਤਾਂ ਕਰਕੇ ਮਾਰਕੀਟ ਦੇ ਵਿੱਚੋਂ ਕਦੇ ਸਮਾਂ ਹੀ ਨਹੀਂ ਮਿਲਿਆ ਹੈਗਾ ਜੀ ਲੈ ਕੇ ਆਉਣ ਦਾ। ਤੇ ਅੱਜ ਕਾਫੀ ਟਾਈਮ ਬਾਅਦ ਬਣਾਈ ਹੈ ਜੀ ਆਪਾਂ ਆਲੂ ਬੈਂਗਣੀ ਦੀ ਸਬਜ਼ੀ, ਵਿਦ ਦਹੀਂ ਹੋਊਗੀ ਜੀ। ਦਹੀਂ ਨਾਲ ਖਾਣ ਦਾ ਬਹੁਤ ਜ਼ਿਆਦਾ ਵਧੀਆ ਟੇਸਟ ਆਉਂਦਾ ਹੈਗਾ। ਤੇ ਲਓ ਜੀ, ਆਪਣੀ ਸਬਜ਼ੀ ਸੀਗੀ ਜੀ ਲਗਭਗ ਬਣ ਗਈ ਸੀਗੀ, ਤੇ ਇਹਨੂੰ ਆਪਾਂ ਢੱਕ ਦਾਂਗੇ ਤੇ ਭਾਫ ਨਾਲ ਪਕਾਵਾਂਗੇ। ਦੇਖੋ ਤੁਸੀਂ, ਆਪਣੀ ਸਬਜ਼ੀ ਦੀ ਲੁੱਕ ਇਦਾਂ ਦੀ ਬਣੀ ਹੈ ਜੀ। ਤੇ ਬਾਕੀ ਸਾਡਾ ਵਲੌਗ ਕਿਵੇਂ ਦਾ ਲੱਗਦਾ ਜੀ, ਪਲੀਜ਼ ਜ਼ਰੂਰ ਦੱਸਿਆ ਕਰੋ। ਤੇ ਮਿਲਦੇ ਹਾਂ ਕੱਲ੍ਹ ਵਾਲੀ ਵੀਡੀਓ ਦੇ ਵਿੱਚ, ਤੇ ਅੱਜ ਤੱਕ ਲਈ ਇੰਨਾ ਹੀ, ਬਾਏ ਬਾਏ।